ਸਤਿ ਸ਼੍ਰੀ ਅਕਾਲ। ਪਿਛਲੇ ਦਿਨਾਂ ਮਹਾਰਾਸ਼ਟਰ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਈਆਂ, ਵਿਧਾਨ ਸਭਾ ਦੀ ਚੋਣਾਂ ਹੋਈਆਂ। ਇਨ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਬਿਆਨ ਆਏ, ਕਈ ਲੀਡਰਾਂ ਦੇ ਬਿਆਨ ਆਏ ਔਰ ਅਸੀਂ ਸਾਰਿਆਂ ਨੇ ਸੁਣੇ। ਪਰੰਤੂ ਇੱਕ ਬਿਆਨ ਹੈ ਜਿਹੜਾ ਸਾਨੂੰ ਬਹੁਤ ਜਿੰਨਾ ਝੰਚੋਰਿਆ, ਮਲਿਕਾਰਜੁਨ ਖੜਗੇ, ਜਿਹੜਾ ਕਾਂਗਰਸ ਦਾ ਲੀਡਰ ਹੈ, ਉਹਨਾਂ ਇੱਕ ਬਿਆਨ ਦਿੱਤਾ ਖੜਗੇ ਸਾਹਿਬ ਨੇ ਕਿ ਬੀਜੇਪੀ ਔਰ ਆਰਐਸਐਸ ਦਾ ਜਿੱਥੇ ਵੀ ਕਾਰਜਕਰਤਾ ਮਿਲੇ, ਤੁਸੀਂ ਉਹਨੂੰ ਮਾਰ ਦਿਓ ਕਿਉਂਕਿ ਉਹ ਸੱਪ ਹੈ।
सबसे खतरनाक अगर कोई चीज इस देश में पॉलिटिकली है तो वो बीजेपी और आरएसएस। ये तो जहर के जैसा है। जहर मालूम है ना आपको? ये जहर, सांप अगर एक बार काटा तो खत्म आदमी होता है, जहरीला सांप। तो इसलिए ये जहरीले सांप को आप मार देना चाहिए।
ਸਿੱਧਾ ਕਹਿੰਦੇ ਆ ਵੀ ਆਰਐਸਐਸ ਦੇ ਔਰ ਬੀਜੇਪੀ ਦੇ ਜਿਹੜੇ ਕਾਰਜਕਰਤਾ ਉਹ ਸੱਪ ਹੈ, ਉਹਨਾਂ ਨੂੰ ਮਾਰ ਦਿਓ। ਔਰ ਇਹ ਜਿਹੜੀ ਇਹਨਾਂ ਦੀ ਜਿਹੜੀ ਸੋਚ ਹੈ, ਆਜ਼ਾਦੀ ਤੋਂ ਬਾਅਦ ਉਸ ਦਾ ਦੇਸ਼ ਦਾ ਡਿਵੀਜ਼ਨ ਕਰਦੇ ਗਏ। ਕਦੀ ਇਹਨਾਂ ਨੇ ਸਾਨੂੰ ਜਾਤੀਆਂ ਦੇ ਨਾਮ ਤੇ ਵੰਡਣ ਦੀ ਕੋਸ਼ਿਸ਼ ਕੀਤੀ, ਧਰਮ ਦੇ ਨਾਮ ਤੇ ਵੰਡ ਹੀ ਰਹੇ। ਹਰ ਪਾਸੇ ਇਹਨਾਂ ਦੀ ਕੋਸ਼ਿਸ਼ ਕਾਮਯਾਬ ਹੈ। ਉਹ ਤੋਂ ਥੋੜ੍ਹੇ ਜਿਹੇ ਆਪਾਂ ਜੇ ਹਿਸਟਰੀ 'ਚ ਜਾਈਏ, ਆਪਾਂ ਬਹੁਤ ਵੱਡਾ ਨਾ ਜਾਈਏ, 1975 ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ, ਕਾਂਗਰਸ ਨੇ ਐਮਰਜੈਂਸੀ ਲਾਈ ਔਰ ਉਸ ਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਸੀ ਉਹਨੂੰ ਤੋੜਨ ਦੇ ਵਿੱਚ, ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ, ਚਾਹੇ ਜਨਸੰਘ ਦੇ ਲੀਡਰ ਹੋਣ, ਚਾਹੇ ਆਰਐਸਐਸ ਦੇ ਲੀਡਰ ਹੋਣ, ਪੂਰਾ ਦੇਸ਼ ਦੇ ਵਿੱਚ ਇਸ ਨੂੰ ਪੂਰਾ ਵਿਰੋਧ ਨਾਲ ਤੋੜਿਆ ਗਿਆ। ਔਰ ਇੰਦਰਾ ਗਾਂਧੀ ਦੇ ਜਿਹੜਾ ਉਹਨਾਂ ਨੇ ਜਿਹੜਾ ਪਾਪ ਕੀਤਾ ਸੀਗਾ, ਐਮਰਜੈਂਸੀ ਲਗਾਈ ਸੀ, ਉਸ ਨੂੰ ਵਾਪਸ ਲੈਣਾ ਪਿਆ। ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਦੰਦ ਸਹਿਆ, ਪੰਜਾਬ ਨੇ ਸਹਿਆ ਖਾਸ ਕਰ, ਆਪਾਂ 1984 ਦੇ ਵਿੱਚ ਜਦੋਂ ਇਹਨਾਂ ਨੇ ਖਾਲਿਸਤਾਨ ਦੀ ਮੂਵਮੈਂਟ ਚਲਾਈ, ਸਭ ਕੁਝ ਚਲਾਈ, ਇੰਦਰਾ ਗਾਂਧੀ ਨੇ ਪ੍ਰੋਪਟ ਅਪ ਕੀਤਾ। ਆਪਾਂ ਜੇ ਜੀਬੀਐਸ ਸਿੱਧੂ ਦੀ ਕਿਤਾਬ ਪੜ੍ਹੀਏ, ਉਹਦੇ ਵਿੱਚ ਆਪਾਂ ਨੂੰ ਕੰਸਪੀਰੇਸੀ ਕਿੱਦਾਂ ਕਿੱਦਾਂ ਖਾਲਿਸਤਾਨ ਦੀ ਬਣੀ, ਉਸ ਤੇ ਲੈ ਕੇ ਅਲਟੀਮੇਟਲੀ ਇਹਨਾਂ ਨੇ ਹਰਮੰਦਰ ਸਾਹਿਬ 'ਚ ਵੀ ਅਟੈਕ ਕੀਤਾ ਤੇ ਸਿੱਖਾਂ ਨੂੰ ਕਿੰਨੀ ਕਤਲੇਆਮ ਕੀਤਾ ਗਿਆ। ਔਰ ਇਹ ਹੁਣ ਇੰਦਰਾ ਗਾਂਧੀ ਦਾ ਜਨਮ ਦਿਨ ਮਨਾ ਕੇ ਵੀ ਹਟੇ ਹੈ ਪਿੱਛੇ, 1/11 ਦਾ ਤੇ ਆ ਕੇ ਵੀ ਹਟੇ ਦਿਹਾੜਾ, ਜਦੋਂ ਇਹਨਾਂ ਨੇ ਕਤਲੇਆਮ ਕੀਤਾ। ਇਸੀ ਮਹੀਨੇ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। ਔਰ ਤੁਸੀਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਿਹੜੇ ਆਪਾਂ ਬਹੁਤ ਜਿਹੜਾ ਬਾਅਦ ਚੋਂ ਵੀ ਉਹਨਾਂ ਨੇ ਸਾਡੇ ਇੱਥੇ ਕਾਫੀ ਰਾਜ ਵੀ ਕੀਤਾ ਇਸ ਦੇਸ਼ ਦੇ ਉੱਪਰ, ਰਾਜੀਵ ਗਾਂਧੀ, ਉਹਨਾਂ ਦਾ ਜਿਹੜਾ ਤੁਸੀਂ ਬਿਆਨ ਸੁਣੋ, ਜਦੋਂ ਉਹ ਕਹਿੰਦੇ ਆ
जब इंदिरा जी की हत्या हुई थी तो हमारे देश में कुछ दंगे फसाद हुए। हमें मालूम है कि भारत की जनता के दिल में कितना क्रोध आया, कितना गुस्सा आया और कुछ दिन के लिए लोगों को लगा कि भारत हिल रहा है। लेकिन जब भी कोई बड़ा पेड़ गिरता है तो धरती थोड़ी हिलती है।
जब बड़ा पेड़ गिरता है तो दुनिया हिलती है, धरती हिलती है। ਮਤਲਬ ਕਹਿਣ ਦਾ ਕੀ ਹੈ? ਔਰ ਤੁਸੀਂ ਉਸ ਦੰਗੇ ਨੂੰ ਕਹਿ ਰਹੇ ਹੋ ਜਦੋਂ ਕਤਲੇਆਮ ਹੋ ਰਿਹਾ, ਸਾਨੂੰ ਮਾਰਿਆ ਜਾ ਰਿਹਾ ਘਰ ਘਰ ਤੋਂ ਕੱਢ ਕੱਢ ਕੇ, ਬੱਸਾਂ ਚੋਂ ਵੀ ਕੱਢ ਕੱਢ ਕੇ ਕੀਤਾ ਜਾ ਰਿਹਾ ਹੈ ਜਾਂ ਹੋਰ ਜਗ੍ਹਾ ਤੋਂ ਘਰਾਂ 'ਚ ਅੱਗ ਲਗਾਈ ਜਾ ਰਹੀ ਹੈ, ਉਸ ਕਤਲੇਆਮ ਨੂੰ ਤੁਸੀਂ ਦੰਗੇ ਦਾ ਨਾਮ ਦੇਣਾ ਚਾਹੁੰਦੇ ਹੋ? ਉਸ ਨੂੰ ਵੀ ਤੁਸੀਂ ਨਹੀਂ ਮੰਨਣਾ ਚਾਹੁੰਦੇ। ਤੁਹਾਡੇ ਕਿੰਨੇ ਕਾਂਗਰਸੀ ਉਹਦੇ ਵਿੱਚ ਇਨਵੋਲਵ ਹੈ? ਟਾਈਟਲਰ ਤਾਂ ਹਾਲੇ ਤੱਕ ਵੀ ਉਹਦਾ ਉੱਪਰ ਮੁਕੱਦਮਾ ਚੱਲ ਰਿਹਾ। ਕਿਰਪਾ ਕਰਕੇ ਇਹ ਜਿਹੜੀ ਚੀਜ਼ਾਂ ਹੋਈਆਂ, ਸਾਨੂੰ ਬੜਾ ਸਮਝਦਾਰ ਇਹ ਨਾਲ ਕੰਮ ਕਰਨਾ ਪਏਗਾ। ਕਾਂਗਰਸ ਇੱਕ ਐਸਾ ਵਿਸ਼ ਹੈ ਜਿਹੜਾ ਦੇਸ਼ ਨੂੰ ਹਮੇਸ਼ਾ ਹੀ ਤੋੜਨਾ ਚਾਹੁੰਦਾ ਹੈ। ਜਿਹੜੀ ਤਾਕਤਾਂ ਦੇਸ਼ ਨੂੰ ਖੜਾ ਕਰਨਾ ਚਾਹੁੰਦੀ ਹੈ, ਇੱਕ ਕਰਨਾ ਚਾਹੁੰਦੀ ਹੈ ਔਰ ਅੱਗੇ ਲੈ ਜਾਣਾ ਚਾਹੁੰਦੀ ਹੈ, ਉਹਨਾਂ ਦੇ ਖਿਲਾਫ ਇਹਨਾਂ ਦਾ ਪੂਰਾ ਮੋਰਚਾ ਖੁੱਲਿਆ ਰਹਿੰਦਾ। ਔਰ ਇਸ ਕਰਕੇ ਆਹ ਜਿਹੜਾ ਇਹਨਾਂ ਦਾ ਬਿਆਨ ਹੈ ਖੜਗੇ ਸਾਹਿਬ ਦਾ, ਉਸ ਨੂੰ ਟੋਟਲੀ ਤੋਂ ਟੋਟਲੀ ਜਿਹੜਾ ਬਿਲਕੁਲ ਹੀ ਮੈਨੂੰ ਲੱਗਦਾ ਵੀ ਸਾਡੇ ਦੇਸ਼ ਦੇ ਕਲਚਰ ਔਰ ਪਰੰਪਰਾ ਦੇ ਬਿਲਕੁਲ ਖਿਲਾਫ ਹੈ ਔਰ ਲੋਕਤੰਤਰ ਦੇ ਖਿਲਾਫ ਹੈ। ਇਹ ਗੱਲ ਮੈਂ ਤੁਹਾਡੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨੀ ਸੀ। ਜੇ ਤੁਹਾਨੂੰ ਚੰਗੀ ਲੱਗੇ ਤਾਂ ਇਸ ਗੱਲ ਨੂੰ ਅੱਗੇ ਭੇਜੋ। ਜੇ ਤੁਹਾਨੂੰ ਕੋਈ ਹੋਰ ਚੀਜ਼ ਕੋਈ ਲੱਗਦੀ ਹੈ ਵੀ ਮੇਰੇ ਕਮੈਂਟਸ ਕਰਕੇ ਤੁਸੀਂ ਮੈਨੂੰ ਦੱਸ ਵੀ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।